ਅੱਜ ਹੈਗਾ ਜਸਲੀਨ ਦੇ ਸਕੂਲ ਦੇ ਵਿੱਚ ਬਸੰਤ ਦਾ ਫੰਕਸ਼ਨ ਕਰਨਾ ਆ। ਜਸਲੀਨ ਕੱਲ ਡਰੈਸ ਲੈ ਕੇ ਆਈ ਆ ਤੇ ਅੱਜ ਪੂਰੀ ਤਿਆਰ ਸ਼ਿਆਰ ਹੋ ਕੇ ਜਾਣਾ ਜਸਲੀਨ ਨੇ। ਯੈਲੋ ਡਰੈਸ ਪਾਉਣੀ ਆ, ਲਹਿੰਗਾ ਹਨਾ। ਸੋਹਣਾ ਲੱਗਾ।
ਸਾਫ ਹੀ ਹੈ ਪਾਣੀ ਪੀਣਾ ਇੱਥੇ ਰੱਖ ਲੂੰਗੀ ਤੇ ਪਿੱਛੇ ਪੀਤਾ ਜਾਊਗਾ।
ਨਹੀਂ। ਚੱਲ ਕੋਈ ਹੋਰ ਪਾ ਦਿਓ। ਹੈਲੋ, ਇਹਨਾਂ ਨੂੰ ਸੋਹਣਾ ਲੱਗਾ।
ਲਹਿੰਗਾ ਪਾਉਂਗਾ।
ਉਹ ਨਹੀਂ ਨਹੀਂ ਯਾਰ, ਹੁਣ ਇਹਨੇ ਐ ਕੀਤਾ, ਮਨਾ ਕੀਤਾ। ਇਹਨੇ ਹੱਥ ਲਾ ਕੇ ਐ ਕੀਤਾ, ਕਹਿੰਦੇ ਨਹੀਂ।
ਚੂੜੀਆਂ ਪਾਉਂਗਾ।
ਏਦਾਂ ਚੂੜੀਆਂ, ਮੈਨੂੰ ਕੀ ਪਤਾ ਸੀ ਚੂੜੀਆਂ ਕਹਿੰਦੇ ਇਹਨੂੰ। ਮੈਂ ਸੋਹਣਾ ਪੁੱਤਰ ਬਣ ਕੇ ਜਾਣਾ ਅੱਜ। ਚੱਲ ਠੀਕ ਆ। ਲਓ ਜੀ, ਮੈਂ ਵੀ ਰੈਡੀ ਹੋ ਗਿਆ ਵਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਸਾਡੇ ਚੈਨਲ ਵਿੱਚ।
ਦੁੱਧ ਡੁੱਲਾ ਇੱਥੇ।
ਤੇ ਤੇ ਓਏ ਹੋਏ, ਕਿੱਥੇ ਰੋੜਿਆ?
ਨਹੀਂ ਨਹੀਂ, ਤੁਹਾਡੇ ਇੱਥੇ।
ਅੱਛਾ, ਦੁੱਧ ਰੋੜਿਆ ਸੀ।
ਤੇ ਹੋਰ ਕੀ ਆ ਜਾ ਕੱਢ ਬਾਹਾਂ ਤੇ ਵੀ।
ਆਹ ਇੱਥੇ ਨਿਸ਼ਾਨ ਪਾਤੇ ਇੱਥੇ। ਦੁੱਧ ਰੁੜ ਗਿਆ।
ਉਹ ਤੇ ਮੇਰੇ ਥੱਲੇ ਤੇ ਪਈ ਸਾਈਡ ਤੇ।
ਗੁਰਵੀਰ ਪੀਂਦਾ ਪੀਂਦਾ ਦੁੱਧ ਰੋੜਤਾ ਸਾਰਾ। ਨੱਕ ਥਾਣੀ ਵੀ ਆ ਗਿਆ ਸੀ ਬਾਹਰ।
ਨੱਕ ਥਾਣੀ ਵੀ ਆ ਗਿਆ ਤਾਂ ਹੀ।
ਮੰਮੀ, ਸਤਿ ਸ਼੍ਰੀ ਅਕਾਲ ਬੁਲਾ ਦੋ। ਸਮਝ ਲਓ ਆ ਬਈ, ਹੱਥ ਜੁੜ ਗਏ ਆ ਬਸ। ਹੋਰ ਸਾਰੇ ਠੀਕ ਠਾਕ? ਬਾਬਾ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ।
ਪਹਿਲਾਂ ਮੈਂ ਕੱਪੜੇ ਪਾ ਦਵਾਂ ਹਨਾ ਇਹਦੇ, ਫੇਰ ਸਿਰ ਵਾਹੂਗੀ, ਫੇਰ ਉਹ ਹਾਈ ਨਿਕ ਪਾਈ ਸਿਰ ਖਿੱਲਰ ਜਾਣਾ।
ਤੇ ਗੁਰਬੀਰ ਉੱਠ ਗਿਆ, ਲੱਗ ਪਿਆ ਫੋਨ ਵੇਖਣ।
ਚੱਲਿਆ ਲਹਿੰਗਾ ਲੁੰਗਾ ਪਾ ਦੇ।
ਇੱਕੋ ਹੀ ਕੰਮ ਇਹਨਾਂ ਨੂੰ। ਰੋਟੀ ਖਵਾਉਂਦੇ ਆ, ਦੋ ਕੁ ਬੁਰਕੀਆਂ ਖਾਧੀਆਂ ਬਸ।
ਲਹਿੰਗਾ ਲਹਿੰਗਾ ਪਾ ਲੇਗਾ ਮੈਂ।
ਪਾ ਲਿਆ, ਉਹੀ ਪਾ ਕੇ ਭੇਜਣਾ ਆ।
ਜਸਲੀਨ ਹੈਗਾ ਸੀ ਗੋਲਡਨ ਵੀ।
ਕਿੱਡੇ ਖੁਸ਼ ਆ ਨਿਆਣੇ।
ਹਾਂ।
ਗਾਣੇ ਗੁਣੇ ਲਾ ਲੈਣੇ ਚਾਹੀਦੇ ਵੈਸੇ ਹਨਾ।
ਆਹੋ, ਹਾਂ, ਗਾਣੇ ਲਾ ਦੇਣੇ।
ਆਹ ਲੱਗੀ। ਲਓ ਜੀ, ਮੈਂ ਤੇ ਆ ਗਿਆ ਘਰ ਤੇ ਜਸਲੀਨ ਆਈ ਸੀ ਕੈਨੇਡਾ ਤੋਂ ਅੱਜ। ਮੇਰੇ ਕੋਲ ਪੜ੍ਹਦੀ ਰਹੀ ਹੈ ਕੁੜੀ ਤੇ ਡੱਬਾ ਲੈ ਕੇ ਆਈ, ਪਰ ਮੈਂ ਨਹੀਂ ਜੇ ਖਾਧਾ ਮਾਸਾ ਵੀ, ਮਾਸਾ ਵੀ ਖਾਧਾ ਬਸ, ਟੇਸਟ ਹੀ ਕੀਤਾ ਕਹ ਲਓ। ਮਿੱਠਾ ਫਿਰ ਪਰਹੇਜ਼ ਕੀ ਹੈ? ਪਰਹੇਜ਼ ਫਿਰ ਕੀ ਹੋਇਆ ਫਿਰ? ਮਿੱਠਾ ਛੱਡਣ ਸਾਹਮਣੇ ਵਿਆਹ ਤੇ ਫੇਰ ਨਾ ਖਾਏ ਬੰਦਾ, ਉਹੀ ਪਰਹੇਜ਼ ਆ, ਰਾਈਟ? ਜਸਲੀਨ ਵੇ ਲੱਗੀ ਕਿ ਨਹੀਂ ਖਾਣ ਫਿਰ? ਆਹ ਫਿਰ ਜਸਲੀਨ ਖਾਂਦੀ ਪੂਰੇ।
ਜਸਲੀਨ, ਡੋਲੀ ਨਾ। ਆ ਨਾਨਕਾ ਮੇਰਾ ਨਾ ਢੱਕਣ ਦੇ ਦੇ।
ਤੇਰੇ ਮੈਂ ਵੇਖਿਆ ਉੱਪਰੋਂ ਦੇਈ ਭੰਗੜਾ ਪਾਉਣ ਜਿਹੜਾ ਕੋਠੇ ਤੇ।
ਕਦੋਂ?
ਉੱਪਰੋਂ ਮੈਂ ਵੇਖਿਆ ਗਰਾਊਂਡ 'ਚ ਲੱਗੀ, ਤੇਰੀ ਵੀਡੀਓ ਬਣਾਈ ਮੈਂ।
ਕੀ ਹੋਇਆ ਕੀ ਪੈਰ ਤੇ? ਪਹਿਲਾਂ ਦੱਸ ਮੈਨੂੰ ਇਧਰ। ਕੀ ਹੋਇਆ ਪੈਰ ਤੇ? ਦਿਖਾ ਮੈਨੂੰ, ਕਿੱਥੇ ਹੋਇਆ?
ਥੋੜੀ ਸੀ ਤੇ ਲੱਗੀ ਹੈ।
ਨਹੀਂ ਡਿੱਗੀ ਕਿਤੇ?
ਨਹੀਂ, ਉਦਾਂ ਹੀ ਉਹ ਖਰੋਚ ਆਈ ਅੰਦਰ।
ਪੰਗੇ ਲੈਂਦੀ ਹੋਣੀ ਆ। ਜੋ ਪੰਗੇ ਲੈਣੇ ਫਿਰ ਇਦਾਂ ਹੀ ਹੋਣਾ।
ਚੱਲ ਰੇਸ ਲਗਾਓ ਫਿਰ।
ਪਤੰਗਾਂ ਲੋਕੀ ਹਟਦੇ ਨਹੀਂ ਉਡਾਉਣੀਆਂ। ਚਾਈਨਾ ਡੋਰ ਨਾਲ ਲੱਗੇ, ਐਡੀ ਖਤਰਨਾਕ ਡੋਰ। ਪਤਾ ਨਹੀਂ ਇਹਨਾਂ ਨੂੰ ਕਦੋਂ ਅਕਲ ਆਉਣੀ। ਕਿੰਨੀਆਂ ਮੌਤਾਂ ਹੋਈਆਂ ਡੋਰ ਕਰਕੇ। ਲਓ ਜੀ, ਗੁਰਬੀਰ ਲੱਗਾ ਪੜਨ। ਬਹੁਤ ਸੋਹਣੀ ਪੜ੍ਹਾਈ ਕਰਦਾ ਹੈ। ਹਾਂ, ਪੜੋ। ਹੂੰ, ਅੱਛਾ, ਖੋਲ ਕੇ ਪੜ੍ਹਨਾ, ਖੋਲ ਕੇ ਕਦੇ ਪੜ੍ਹਨਾ ਨਹੀਂ, ਪੜ੍ਹਨਾ ਹੀ ਆ ਬਸ। ਤੈਨੂੰ ਮਿਲ ਗਈ ਚਾਕਲੇਟ? ਮੈਂ ਕਹਿੰਦਾ ਨਜ਼ਾਰੇ ਲੱਗੇ ਇਹਨਾਂ ਨੂੰ। ਹੈ ਕੋਈ ਇਹਨਾਂ ਨੂੰ ਕੰਮ ਚਾਕਲੇਟ ਤੋਂ ਬਗੈਰ? ਬਸ ਕਰ, ਬੜਾ ਇੰਨਾ ਅੱਜ ਲਈ, ਬਾਕੀ ਕੱਲ ਪੜ੍ਹਨੀ। ਥੱਕ ਤੇ ਨਹੀਂ ਗਿਆ? ਹੈਂ, ਬੜੀ ਜਲਦੀ ਥੱਕ ਜਾਂਦਾ ਛੋਟਾ ਨਾ ਇਹ। ਮੰਮੀ ਤੇਲ ਲਵਾਉਂਦੇ ਸਿਰ ਨੂੰ, ਗੁੱਤ ਕਰਾ ਲਈ ਆ। ਹਾਂਜੀ ਦੀਦੀ, ਹਾਂਜੀ। ਜਸਲੀਨ ਕਦੇ ਬੁੱਕ ਨਾ ਪਾੜ ਦੇ। ਅਸੀਂ ਚੱਲੇ ਆ ਜੀ ਬਾਬਾ ਜੀ ਦੇ ਪ- ਗੁਰਦੁਆਰਾ ਪਿਪਲੀ ਸਾਹਿਬ, ਬਾਬਾ ਜੀ ਦੇ ਦਰਸ਼ਨ ਕਰ। ਕਿੱਥੇ ਚੱਲੇ ਆਪਾਂ ਪਹਿਲਾਂ ਦੱਸ, ਕਿੱਥੇ ਚੱਲੇ ਆ? ਕਿੱਥੇ ਚੱਲੇ ਦੱਸ। ਚਲੋ ਉਹ ਕੱਪੜੇ ਪਾ ਲਾ ਚੰਗੀ ਤਰ੍ਹਾਂ ਪਹਿਲਾਂ।
ਆਈ ਕੀ ਪਾਉਣਾ ਹੋਰ, ਆਈ ਪਾ ਲੈਣੇ ਕਿਰਾਂ।
ਬਾਬਾ ਜੀ ਦੇ, ਬਾਬਾ ਜੀ ਦੇ ਚੱਲੇ ਆ। ਵਾਓ, ਬਾਬਾ ਜੀ ਦੇ ਚੱਲੇ, ਬਾਬਾ ਜੀ ਦੇ। ਵਾਓ ਵਾਓ। ਓਏ ਅੱਜ ਜਿੱਪ ਕਾਹਤੋਂ ਖੋਲੀ ਜਾਂਦਾ ਓਏ? ਹੈਂ, ਇਹ ਜਿੱਪ ਕਾਹਤੋਂ ਖੋਲੀ ਜਾਂਦਾ ਤੂੰ? ਓਏ, ਜਿੱਪ ਕਾਹਤੋਂ ਖੋਲੀ ਜਾਂਦਾ ਓਏ? ਆਏ ਬਾਬਾ, ਆਏ ਬਾਬਾ, ਬਾਬਾ, ਆਏ ਆਏ ਆਏ, ਜਿੱਪ ਕਾਹਤੋਂ ਖੋਲੀ ਜਾਂਦਾ? Are you ready guys?
ਹੂੰ।
ਚਲੋ ਜੀ, ਤੂੰ ਰੈਡੀ ਆ? ਤੂੰ ਜਾਣਾ ਕਿ ਨਹੀਂ ਹੁੰਦਾ ਨਾ? ਖੇਡਣਾ ਆ? ਹਾਂ ਕਹਿੰਦੀ। ਪਹਿਲਾਂ ਇਹਨੇ ਸਿਰ ਲਾਇਆ। ਹੈਲੋ, ਇਹਨੇ ਹਾਂ ਕਿਹਾ ਪਹਿਲਾਂ, ਯੈਸ ਕੀਤੀ ਇਹਨੇ।
ਪਹਿਲਾਂ ਠੀਕ ਲੱਗਣ ਡਿਆ, ਹੁਣ ਡਰੈਸ ਵੀ ਪਾ ਲਏ ਏਦਾਂ ਹੀ।
ਹਾਂ, ਬਿਲਕੁਲ ਠੀਕ ਲੱਗਣ ਦਿਆ। ਓਕੇ ਓਕੇ, ਚਲੋ ਚਲੋ, ਚੱਲੇ ਚਲੇ।
ਤੂੰ ਪਿੱਛੇ ਬੈਠ।
ਬਾਏ ਕਰਤੀ ਬੱਚਿਆਂ ਨੂੰ।
ਕਾਫੀ ਕਾਫੀ
ਹਾਏ, ਪੈਂਟ ਪਾੜ ਚੱਲੀ ਸੀ ਮੇਰੀ ਅੱਜ ਝੜ ਕੇ। ਅੱਛਾ, ਐਕਟਿਵਾ ਆ, ਪਤਾ ਨਹੀਂ ਕੀ ਨੁੱਕਰ ਜਿਹੀ। ਚਲੋ ਪੁੱਤਰ, ਆ ਗਏ ਆ ਜੀ ਬਾਬਾ ਜੀ ਦੇ। ਵਾਹ ਜੀ ਵਾਹ।
ਰਹਿਣ ਦੇ, ਖਾਂਦੇ ਆ। ਉਹਨਾਂ ਨੇ ਦੇ
ਚੱਲਾ ਪ੍ਰਸਾਦ ਲੈਣ, ਪ੍ਰਸਾਦ ਲੈਣ ਚੱਲਾ। ਖਲੋ ਗਿਆ ਤੇ ਜਾ ਕੇ। ਜਾਣਾ ਦਿਆ ਆਵਾਜ਼ਾਂ ਮਾਰਨ ਨੂੰ। ਆ ਗਏ ਆ। ਕਹਿੰਦਾ ਨਹੀਂ।
ਕਹਿੰਦਾ ਨਹੀਂ, ਸਿਰ ਮਾਰ ਜਾ ਕੇ। ਆਇਓ ਮੱਥਾ ਟੇਕੀਏ।
ਵਾਹਿਗੁਰੂ।
ਚਲੋ ਵੀ ਆਪਾਂ ਤੇ ਆ ਗਏ ਆ ਬਾਬਾ ਜੀ ਦਰਸ਼ਨ ਕਰਕੇ। ਲਓ ਜੀ, ਗੁਰਦੁਆਰਾ ਸਾਹਿਬ ਤੋਂ ਆਪਾਂ ਆ ਗਏ ਆ। ਤੇ ਅਮੀ ਕੀ ਬਣਾਉਣਾ ਅੱਜ? ਸ਼ਲਗਮ ਬਣੇ ਆ ਸਾਡੇ, ਸ਼ਲਗਮ ਬਣੇ ਆ, ਚੌਲ ਬਣਾਉਣ ਲੱਗੇ ਆ ਮੈਨੂੰ ਲੱਗਦਾ। ਮੰਮੀ ਪਤਾ ਨਹੀਂ ਕੀ ਘੋਲੀ ਜਾਂਦੇ ਆ, ਕੀ ਘੋਲਦੇ ਆ?
ਮਲਾਈ ਘੋਲਣ ਲਈ।
ਮਲਾਈ?
ਹੂੰ
ਕੀ ਬਣਾਉਣਾ ਇਹਦਾ? ਮੱਖਣ?
ਹੂੰ
ਇੰਨੀ ਕੁ ਮਲਾਈ ਦਾ ਕੀ ਮੱਖਣ ਨਿਕਲਣਾ ਮੰਮੀ?
ਨਿਕਲ ਆਉਂਦਾ।
ਅੱਛਾ,
ਹਿਲਾਈ ਜਾ, ਹਿਲਾਈ ਜਾ, ਫਿਰ ਬਣ ਜਾਣ।
ਉਦਾਂ ਹੀ ਮੱਖਣ ਕੱਢਿਆ ਕਦੀ ਉਹ ਜਿਹੜੀ ਕਰਦੇ ਹੁੰਦੇ ਸੀ
ਉਹ ਚਾਟੀਆਂ ਦੇ ਵਿੱਚ ਵਿੱਚ ਹੁੰਦਾ, ਦਹੀਂ ਦੇ ਵਿੱਚ ਹੁੰਦਾ।
ਚਾਟੀਆਂ, ਪੂਰਾ ਜ਼ੋਰ ਲਾ ਕੇ ਜਿਹੜਾ ਰੱਸੀ ਜਿਹੀ ਖਿੱਚਦੇ ਹੁੰਦੇ ਸੀ।
ਹੂੰ
ਤੁਹਾਡੇ ਕੋਲ ਹੁੰਦੀ ਸੀ ਉਹ?
ਲੈ ਹੋਰ ਪਸ਼ੂ ਬਹੁਤ ਆਉਂਦਾ ਸੀ ਸਾਡੇ ਕੋਲ, ਦੁੱਧ ਵਾਧੂ।
ਹੂੰ ਹੂੰ
ਹੂੰ ਇੰਨਾ ਇੰਨਾ ਮੱਖਣ,
ਹੂੰ
ਕੁ- ਕੁਲਫੀ ਵੱਖਰੀ ਹੁੰਦੀ ਦਹੀਂ ਵਾਸਤੇ।
ਅੱਛਾ, ਵਧੀਆ ਫਿਰ ਤੇ।
ਹੂੰ ਬਹੁਤ ਖਾਂਦੇ ਰਹੇ।
ਫਿਰ ਮੱਝਾਂ ਮੁੱਝਾਂ ਵੀ ਚਾਰਨ ਲੈ ਕੇ ਜਾਂਦੇ ਹੋਣੇ।
ਨਹੀਂ, ਉਹ ਭਾਜੀ ਚਾਰਦੇ ਹੁੰਦੇ ਕਰਨੈਲ।
ਹੂੰ ਹੂੰ ਇੱਕ ਵਾਰੀ ਅਸੀਂ ਨੇ ਕਿ ਅਸੀਂ ਭੂਆ ਜੀ ਹੋਣਾ ਕੋਲ ਛੁੱਟੀਆਂ 'ਚ ਅਸੀਂ ਲੈ ਕੇ ਜਾਂਦੇ ਹੁੰਦੇ ਸੀ।
ਹੂੰ ਆਹ ਹੂੰ
ਪਤਨੀ ਕਿਆ ਬਣਾ ਰਹੀ ਹੋ? ਨਮਕੀਨ ਚਾਵਲ ਬਣਾ ਰਹੀ ਹੋ? ਤੜਕਾ ਤੁੜਕਾ ਪਹਿਲਾਂ ਪਾਈ ਦੇ ਵਿੱਚ,
ਤੇ ਹੋਰ ਬਾਅਦ ਚ ਪਾਈਦਾ।
ਬਾਅਦ ਚ ਪਾ ਦੋ, ਫਿਰ ਕੀ ਆ, ਫਿਰ ਕਿਹੜਾ ਨਾਰਾਜ਼ ਹੋ ਜਾਣਾ।
ਹਾਂ, ਤੇ ਰੱਖੀ ਤੇ ਹੈ ਹੀ, ਤੁਸੀਂ ਆਪ ਹੀ ਕਿਹਾ ਸੀ ਵਿੱਚ ਪਾ ਦੇ।
ਪਤਾ ਪਤਾ ਕੀ ਮੰਮੀ ਗਾਣੇ ਬਹੁਤ ਸੋਹਣੇ ਬੋਲਦੇ ਆ, ਬਹੁਤ ਸੋਹਣੇ ਗਾਣੇ ਬੋਲਦੇ ਆ, ਪੱਟ ਕੱਢ ਦਿੰਦੇ ਗਾਣੇ ਦੇ। ਹੱਸੀ ਜਾਂਦੇ ਹੁਣ, ਆ ਦੇਖੋ ਹੱਸੀ ਜਾਂਦੇ, ਮਿੰਨੀ ਮਿੰਨੀ ਜੀ ਮੁਸਕਾਨ ਦੇ ਹੀ ਜਾਂਦੇ ਆ।
ਬੱਟ ਕੱਢਦੇ ਸੀ।
ਮੇਰਾ ਪਰਹੇਜ ਆ ਲੱਡੂ ਪਏ ਆ, ਹਿੰਮਤ ਹੈ ਕਿਤੇ ਜੇ ਮੈਂ ਖਾਦਾ ਹੋਵੇ? ਆ ਵੇਖ ਲਓ, ਮੈਂ ਨਹੀਂ ਖਾਦਾ ਲੱਡੂ ਕੋਈ। ਤੇ ਮਿੱਠਾ ਛੱਡਿਆ ਫਿਰ ਛੱਡਿਆ ਛੱਡਿਆ ਤਾਂ ਕਹਿ ਮੈਂ ਨਹੀਂ ਹੁਣ ਮਿੱਠਾ ਖਾਣਾ ਤੇ ਨਾ ਮੈਨੂੰ ਸਵਾਦ ਆਵੇ।
ਚੱਲ ਕੱਲ ਨੂੰ ਜੇ ਜੇ ਹਸਪੀਟਲ ਵੀ ਹੋਵੇ ਤਾਂ ਵੀ ਚੱਲ ਜਾਂਗੇ, ਜੇ ਘਰ ਹੋਵੇ ਤਾਂ ਘਰ। ਹੂੰ ਹੂੰ ਹਾਂ,
ਠੀਕ ਹੈ, जैसी आपकी आज्ञा मामी जी, जैसी आपकी आज्ञा मामी जी, जैसी आपकी आज्ञा।
ਜਾਇਆ ਮੰਗਣ।
ਦੀਪੂ ਸਾਗਨ ਗਈ ਹੈ ਤੁਸੀਂ ਆ ਥੋੜਾ ਪਾਊਡਰ ਲਾਇਆ ਮੂੰਹ ਦੇ ਅੱਗੇ।
ਹੂੰ
ਹਾਂ ਜਸਲੀਨ, ਚੱਲ ਦੇ ਦੇ ਉਹਨੂੰ।
ਦੇ ਦੇ ਥੋੜੇ ਜਿਹੇ ਜਸਲੀਨ।
ਆਉਂਦੇ ਦੀ ਬਣਦੀ ਜਦੋਂ ਬਣਦੀ ਆ।
ਇਧਰ ਵੇਖੋ ਭੂਤ ਦੇਵਤਾ। ਹੈਲੋ ਭੂਤ, ਉਹਦੇ ਵੀ ਲਾ ਦੇ।
ਉਹਦੇ ਵੀ ਲਾ ਦੇ ਮੂੰਹ ਨੂੰ।
ਅਰੇ ਅਰੇ।
ਚੱਲ।
ਅੱਛਾ।
ਚੱਲ।
ਬਣ ਜਾਣ ਭੂਤ ਤੈਨੂੰ।
ਚਲੋ।
ਇੱਧਰ ਵੇਖੋ, ਆ ਦੇਖੋ ਦੋ ਭੂਤ ਆਏ ਘਰ 'ਚ,
ਅਰੇ ਪਾਰ ਪਾਰ ਪਾ ਕਾਟੂੰਗਾ ਤੇਰਾ, ਪਾਰ ਪਾਰ ਪਾ ਕਾਟੂੰਗਾ।
ਖਤਰਨਾਕ ਭੂਤ। ਆ ਗਈ ਪੁਸ਼ਪਾ ਟੂ।
ਮੈਂ ਝੁਕੇਗਾ ਨਹੀਂ ਸਾਲਾ, ਜਾਂ ਪਾਰ ਪਾਰ ਪਾ ਕਾਟੂੰਗਾ ਮੈਂ ਪਾਰ ਪਾਰ।
ਉਹ
ਤੂੰ ਡਰਾਉਣ ਆਇਆ ਮੈਨੂੰ?
ਪੁੱਤ ਭੂਤ ਨਹੀਂ ਕਿੱਦਾਂ ਕਰਦੀ।
ਓਏ, ਭੂਤ ਨੀ ਕਿੱਦਾਂ ਕਰਦੀ? ਭੂਤ ਨੀ ਕਿੱਦਾਂ ਕਰਦੀ? ਕੀ ਕਰਦੀ? ਅੱਛਾ, ਉਹ ਤੁਹਾਡਾ ਭਲਾ ਹੋ ਜਾ। ਜੇ ਭੂਤ ਤਾਂ ਮੁਝੇ ਖਾ ਰਹਾ ਹੈ। ਹੁਣ ਡਰਾਊਗੀ ਮੈਨੂੰ ਲੱਗਦਾ ਜਸਲੀਨ ਪੂਰਾ। ਹਾਏ।
ਖੱਬੀ ਬੁੱਕਲ ਮਾਰਦੀ।
ਗੁਰਵੀਰ, ਦੀਦੀ ਲੱਗੀ ਡਰਾਉਣ ਹੁਣ ਤੈਨੂੰ ਭੂਤ ਬਣ ਕੇ।
ਭੂਤ ਦੇ।
ਆ ਗਈ, ਆ ਗਈ, ਆ ਗਈ, ਆ ਗਈ, ਭੱਜ ਭੱਜ ਭੱਜ। ਆ ਜਾ, ਆ ਜਾ, ਭੱਜ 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 ਭੱਜ।
ਮੋਢਾ ਸਹੀ ਕਰ ਉਹਦਾ।
ਅਸੀਂ ਵੇਖਦੇ ਆ ਪੁਸ਼ਪਾ ਟੂ, ਲਾਸਟ ਲਾ ਸੀਨ ਆ। ਬੜੀ ਵਧੀਆ ਲੜਾਈ ਹੋਈ, ਘੈਂਟ ਵਧੀਆ ਬਣਾਈ ਫਿਲਮ ਇਹ। ਚਲੋ ਚੰਗਾ ਜੀ, ਮਿਲਦੇ ਆ ਅਗਲੇ vlog ਤੇ। ਇਹਦਾ vlog ਆਪਾਂ ਇੱਥੇ ਖਤਮ ਕਰਦੇ ਹਾਂ। ਠੀਕ ਹੈ ਜੀ, ਓਕੇ ਬਾਏ ਗਾਇਸ।